ਲਓ ਜੀ, ਆਪਾਂ ਤੁਹਾਨੂੰ ਅੱਜ ਦੱਸਾਂਗੇ ਸੌਖੇ ਤਰੀਕੇ ਦੇ ਨਾਲ ਬੁਕਰਮ tikan ਜੋ ਤੁਸੀਂ ਕਹਿੰਦੇ ਆ ਉਹਨੂੰ ਕਿਸ ਤਰ੍ਹਾਂ ਲਾਇਆ ਜਾਂਦਾ ਹੈ। ਠੀਕ ਹੈ ਜੀ, ਇਹ ਮੈਂ ਪੌਂਚਾ ਆ ਸਲਵਾਰ ਦਾ, ਇਹਦੇ ਲਈ ਮੈਂ ਕੱਪੜਾ ਕੱਟ ਲਿਆ ਹੈਗਾ ਇਹ ਵਾਲਾ, ਥੋੜ੍ਹਾ ਜ਼ਿਆਦਾ ਆ, ਕੋਈ ਨਾ ਬਾਅਦ 'ਚ ਆਪਾਂ ਇਹਨੂੰ ਕੱਟ ਲਵਾਂਗੇ। ਠੀਕ ਹੈ, ਜੇ ਕਹੋ ਤਾਂ ਆਪਾਂ ਹੁਣੇ ਪੂਰਾ ਪੂਰਾ ਕੱਟ ਦਿੰਦੇ ਆ। ਹੁਣ ਆਪਾਂ ਇਹ ਚਾਈਨਾ ਦੀ ਬੁਕਰਮ ਆ ਮੇਰੇ ਕੋਲ, ਤੇ ਮੈਂ ਇਹਨੂੰ ਵੀ ਪੌਂਚੇ ਦੇ ਹਿਸਾਬ ਨਾਲ ਕੱਟ ਲੈਂਦੀ ਹਾਂ। ਵੈਸੇ ਮੈਂ ਕੱਟਦੀ ਨਹੀਂ ਹੈਗੀ, ਇਹ ਸਿਰਫ ਤੁਹਾਨੂੰ ਦਿਖਾਉਣ ਕਰਕੇ, ਮੈਂ ਤਾਂ ਬਾਅਦ 'ਚ ਫਿਰ ਜਿੰਨਾ ਲੋੜ ਹੁੰਦੀ ਕੱਟ ਲਈਦਾ ਆ। ਹੁਣ ਆਪਾਂ ਕੀ ਕਰਨਾ, ਇੱਥੋਂ ਪੈਰ ਦਾ ਇੰਨਾ ਕੱਪੜਾ ਛੱਡ ਕੇ, ਇੰਨਾ ਪੈਰ ਦਾ ਕੱਪੜਾ ਛੱਡ ਕੇ ਆਪਾਂ ਤੇ ਬਾਕੀ ਨੂੰ ਜਿਹੜਾ ਇਸ ਤਰ੍ਹਾਂ ਫੋਲਡ ਕਰਕੇ ਤੇ ਇਹਦੇ 'ਤੇ ਆਪਾਂ ਸਿਲਾਈ ਜਿਹੜੀ ਆ ਲਾ ਦੇਣੀ ਹੈ। ਆਹ ਦੇਖ ਲਓ, ਮੈਂ ਇਸ ਤਰ੍ਹਾਂ ਪੈਰ ਪੈਰ ਦਾ ਜਿਹੜਾ ਆ ਛੱਡ ਦਿੱਤਾ ਕੱਪੜਾ। ਲਓ ਜੀ, ਮੈਂ ਸਾਰੇ ਨੂੰ ਲਾ ਲਈ ਹੈਗੀ ਸਿਲਾਈ। ਆਵਾਜ਼ ਕੁਛ ਬਦਲ ਗਈ ਮਸ਼ੀਨ ਦੀ, ਇਹ ਵੀ ਦੇਖਣਾ ਪੈਣਾ, ਧਾਗਾ ਟੁੱਟ ਗਿਆ ਹੈ ਸ਼ਾਇਦ। ਨਹੀਂ, ਧਾਗਾ ਵੀ ਨਹੀਂ ਟੁੱਟਿਆ, ਪਰ ਆਵਾਜ਼ ਜ਼ਰੂਰ ਬਦਲ ਗਈ ਹੈਗੀ ਹੈ। ਸਹੀ ਆ ਰਿਹਾ ਧਾਗਾ, ਹਾਂਜੀ ਧਾਗਾ ਹੀ ਆ ਇਹਦਾ ਟੁੱਟ ਗਿਆ ਹੈਗਾ। ਧਾਗਾ ਆਪਾਂ ਦੁਬਾਰਾ ਪਾ ਲੈਂਦੇ ਹਾਂ। ਇੱਕ ਤਾਂ ਕਾਲਾ ਧਾਗਾ ਅੰਦਰ ਦਿਖਾਈ ਨਹੀਂ ਦਿੰਦਾ, ਬਾਹਰ ਬਾਰਿਸ਼ ਹੁੰਦੀ ਆ, ਤੇ ਇਸ ਕਰਕੇ ਮੈਂ ਅੱਜ ਨਾ ਅੰਦਰ ਹੀ ਬੈਠੀ ਹੈਗੀ। ਲਓ ਜੀ, ਆਪਾਂ ਪੂਰੀ ਕਰ ਲੈਂਦੇ ਹਾਂ ਇਹਦੀ ਸਿਲਾਈ। ਆਪਾਂ ਇਹਨੂੰ ਵੱਡੇ ਪਖੇ ਦੇ ਨਾਲ ਲਾ ਲੈਣਾ ਆ। ਹੁਣ ਬਿਲਕੁਲ ਆਪਾਂ ਇਹ ਜਿਹੜਾ ਸਲਵਾਰ ਦਾ ਪੌਂਚਾ ਆ, ਇਹਨੂੰ ਇਹਦੇ ਤੇ ਨਾਲ ਰੱਖ ਕੇ ਇਸ ਤਰ੍ਹਾਂ ਹੀ ਬਿਲਕੁਲ ਇਹਨਾਂ ਨੂੰ ਇਸ ਤਰ੍ਹਾਂ ਇੱਕ ਦੂਜੇ ਦੇ ਨਾਲ ਬਰਾਬਰ ਰੱਖ ਕੇ ਇਸ ਤਰ੍ਹਾਂ, ਤੇ ਇਹਦੇ ਬਿਲਕੁਲ ਇੱਦਾਂ tikan ਦੇ ਨਾਲ ਨਾਲ ਆਪਾਂ ਸਿਲਾਈ ਜਿਹੜੀ ਆ ਲਾ ਲੈਣੀ ਆ। ਲਓ ਜੀ, ਸਿਲਾਈ ਆਪਾਂ ਕਰ ਲਈ ਆ ਪੂਰੀ।
ਹੁਣ ਨਾ ਇਹਦੇ ਨਾਲ ਆਪਾਂ ਕਈ ਵਾਰੀ ਤਾਂ ਕਈ ਤਾਂ ਇਸ ਤਰ੍ਹਾਂ ਸਿਲਾਈ ਲਾ ਲੈਂਦੇ ਬਿਲਕੁਲ ਨਾਲ ਨਾਲ। ਕਈ ਵਾਰੀ ਕੀ ਹੁੰਦਾ, ਆਪਣੇ ਕੋਲ ਸਿਲਾਈ ਸਿੱਧੀ ਨਹੀਂ ਲੱਗਦੀ ਹੈਗੀ ਆਹ ਵਾਲੀ ਵੀ, ਕਈ ਵਾਰੀ ਤਾਂ ਇੱਦਾਂ ਕਰ ਲੈਂਦੇ, ਇਸ ਤਰ੍ਹਾਂ ਫੋਲਡ ਕਰਕੇ ਪਹਿਲੀ ਸਿਲਾਈ ਜਿਹੜੀ ਲਾ ਲੈਂਦੇ ਆ। ਤਾਂ ਜੇ ਨਾ ਆਪਣੇ ਕੋਲ ਸਿੱਧੀ ਲੱਗਦੀ ਹੋਵੇ, ਆਪਾਂ ਇਸੇ ਤਰ੍ਹਾਂ ਇੱਦਾਂ ਪੌਂਚੇ ਨੂੰ ਖੋਲ੍ਹ ਕੇ, ਇਹ ਬੁਕਰਮ ਨੂੰ ਖੋਲ੍ਹ ਕੇ ਇਹਦੇ ਨਾਲ ਬਿਲਕੁਲ ਨਾਲ ਨਾਲ ਆਪਾਂ ਸਿਲਾਈ ਜਿਹੜੀ ਆ ਲਾ ਲੈਣੀ ਆ ਇਸ ਤਰ੍ਹਾਂ, ਠੀਕ ਹੈ। ਆਹ ਦੇਖ ਲਓ, ਆਹ ਸਿਲਾਈ ਹੈ ਇਹਦੀ, ਇਹ 'ਚ ਕਿਤੇ ਪਤਾ ਨਹੀਂ ਲੱਗਦਾ ਹੈਗਾ, ਕੱਪੜਾ ਵੀ ਦੂਸਰਾ ਆ ਨਾ, ਇਸ ਕਰਕੇ ਆਹ ਇੱਥੇ ਹੈਗਾ ਇਹ ਜੋੜ ਇਹਦਾ, ਆਹ ਦੇਖੋ ਇੱਥੇ ਜੋੜਿਆ ਇਹਦਾ, ਠੀਕ ਹੈ। ਤਾਂ ਆਪਾਂ ਇਹਦੇ ਨਾਲ ਨਾਲ ਸਿਲਾਈ ਜਿਹੜੀ ਆ ਲਾ ਲੈਣੀ। ਲਓ ਜੀ, ਸਿਲਾਈ ਆਪਾਂ ਲਾ ਲਈ ਪੂਰੀ। ਹੁਣ ਜਿਹੜਾ ਇਹ ਆਸਾਨੀ ਦੇ ਨਾਲ ਜਿਹੜਾ ਆ ਫੋਲਡ ਹੋ ਜਾਊਗਾ ਇਸ ਤਰ੍ਹਾਂ ਕਰਕੇ, ਹੈ ਨਾ। ਆਹ ਦੇਖੋ, ਹੁਣ ਆਪਾਂ ਨੂੰ ਇੱਥੇ ਨਾਲ ਨਾਲ ਸਿਲਾਈ ਲਾਉਣ ਦੀ ਲੋੜ ਨਹੀਂ ਹੈਗੀ, ਕਿਉਂਕਿ ਇਹ ਸਿਲਾਈ ਜਿਹੜੀ ਆ ਲੱਗ ਗਈ ਹੈਗੀ ਹੈ। ਦੇਖ ਲਓ, ਆਹ ਇੱਥੇ ਇੱਕ ਦਿਸਦੀ ਆ ਨਾ ਥੋੜ੍ਹੀ ਜਿਹੀ ਚਿੱਟੇ ਜਿਹੇ ਕੱਪੜੇ ਦੇ ਕੋਲ ਆਹ ਸਿਲਾਈ ਲੱਗ ਗਈ ਹੈ, ਦੇਖ ਲਓ। ਹੁਣ ਆਪਾਂ ਇਹਦੇ ਪੈਰ ਪੈਰ ਦਾ ਨਾਲ ਲਾ ਕੇ ਤਾਂ ਆਪਣੇ ਪੌਂਚੇ ਜਿਹੜੇ ਆ ਬੜੀ ਆਸਾਨੀ ਦੇ ਨਾਲ ਬਣਾ ਸਕਦੇ ਆ। ਇਹ ਜਿਹੜਾ ਬੁਕਰਮ ਲਾਉਣ ਦਾ ਤਰੀਕਾ ਹੈ ਨਾ, ਬਹੁਤ ਸੌਖਾ ਹੈਗਾ ਆ, ਇਸ ਤਰ੍ਹਾਂ ਆਪਾਂ ਲਾ ਸਕਦੇ ਹਾਂ। ਤੁਹਾਨੂੰ ਇਹ ਮੇਰਾ ਬੁਕਰਮ tikan ਲਾਉਣ ਦਾ ਤਰੀਕਾ ਕਿੱਦਾਂ ਦਾ ਲੱਗਾ? ਜੇ ਵਧੀਆ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਆਪਾਂ ਮਿਲਾਂਗੇ ਇੱਕ ਨਵੀਂ video ਵਿੱਚ, ਓਨਾ ਚਿਰ ਜੀ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ।